क्या नाम है आपका?
गीता यादव।
खोखा आपका था जो उठाया गया है?
खोखा मेरा था सर।
हाँ।
मेरे तो आगे पीछे कुछ नहीं था कोई। मैं कही चलो दो चार बर्तन डिस्पोजल उस्पोजल बेचेंगे, बच्चे गुजारा करेंगे। जेसीटी वाले निकाल दिए।
कितने टाइम से खोखा लगाया आपने?
तीन चार महीना है, अभी तो खोली भी नहीं, खाली अभी रखी हूँ। दो ढाई तीन महीने ऐसे ही हुआ।
तो आपको नहीं पता आपका खोखा उठाया गया?
मेरे को कुछ भी, मेरे को तो अभी अभी फोन जा रहा है तो मैं आ रही हूँ। मेरे को तो कोई खबर भी नहीं है। मेरे आगे पीछे तो अढ़ाई तीन महीने हो गए।
कितने टाइम कितने टाइम से यहाँ पड़ा? क्या काम करते हैं यहाँ पे?
मैं अभी कर रही हूँ डिस्पोजल पर, मैं कहीं कुछ रख के अपने को अपने बच्चों का पेट पालूंगी।
तो जब यहाँ से रखा था आपने कोई परमिशन वगैरह ली थी?
नहीं, मैं नहीं किसी से कुछ नहीं ली थी। मैं कही चलो जब हटाए सब हटेगा तो सबका हटेगा, तो मेरा भी हट जाएगा। सब लोग तो छेक छेक बेचते हैं, मैं तो अपना पेट पालने के लिए रखी थी। मेरे को बताया भी नहीं, मेरा सामान यहाँ से फेंक दिए।
तो अभी आपको कैसे पता चला भी आप?
अभी मेरे को फोन किया है यहाँ से तो पता लगा, वहाँ से पहले।
क्या मांग करते हो प्रशासन से?
मांग यही करूँगी कि मेरा खोखा है, प्रशासन मेरे को रहने दे, मैं अपना पेट पालूंगी। मेरे बच्चे हैं, आगे पीछे हमारे तो कोई नहीं है नहीं। आदमी का डेथ हो गया, आदमी नहीं है, बच्चे छोटे छोटे हैं, अपना पेट पालना है और क्या करना है मुझे। प्रशासन से ही मांग करूँगी। जेसीटी में तो पूरे ज़िंदगी कमाए, सारा कुछ फंसा हुआ है, और किससे मांगो? और तो कोई दो रुपये देगा, दुनिया के भर चढ़ जाएगा कर्जा लेने के लिए। अपना गुजारा करने के लिए मैं रखी थी। मेरे हाल देखिए क्या हुआ था। मैं इस करके तो मैं खोल भी नहीं, पैसे भी नहीं है मेरे पास कि मैं पूंजी लगाऊं उसमें, कि मैं उसको खोलूँ भी। बस यही मांग करनी है और क्या करना है।
ਹੋਇਆ ਭਾਜੀ ਤੁਹਾਡੇ?
ਮਾਮਲਾ ਇਦਾਂ ਹੋਇਆ, ਤਿੰਨ ਚਾਰ ਮਹੀਨੇ ਤੋਂ ਖੋਖਾ ਆਪਾਂ ਲਾਇਆ ਇੱਥੇ। ਮੇਰੇ ਬ੍ਰਦਰ ਦਾ ਖੋਖਾ ਆ, ਪਰਮਿੰਦਰ ਦਾ। ਤੇ ਮੈਂ ਤਾਂ ਆਪਾਂ ਤਾਂ ਪ੍ਰਸ਼ਾਸਨ ਦੇ ਨਾਲ ਆ ਬਿਲਕੁਲ, ਠੀਕ ਹੈ ਨਾ? ਜੇ ਨ- ਖਾਲੀ ਆਹ ਵਾਲੇ ਖੋਖੇ ਤੇ ਕਾਰਵਾਈ ਕਿਉਂ ਕੀਤੀ ਗਈ? ਇਹ ਤਾਂ ਤੁਹਾਡੀ ਨੌਲੇਜ ਵੀ ਹੈਗਾ, ਇਨਕਰੋਚਮੈਂਟ ਕਿੰਨੀ ਹੋਈ ਆ। ਆਪ- ਪੂਰੀ ਆ ਰੋਡ ਦੇ ਉੱਤੇ ਇਨਕਰੋਚਮੈਂਟ ਆ। ਜੇ ਪ੍ਰਸ਼ਾਸਨ ਨੇ ਚੱਕਣੇ ਤਾਂ ਸਾਰੇ ਚੱਕਣ, ਇਸ ਖੋਖੇ ਦੇ ਪ੍ਰੋਪਰ ਤੇ ਕਿਉਂ ਕਾਰਵਾਈ ਹੋਈ? ਗੱਲ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ। ਪ੍ਰਸ਼ਾਸਨ ਠੀਕ ਹੈ ਆਇਆ, ਬਹੁਤ ਵਧੀਆ ਗੱਲ ਆ, ਮੈਂ ਕੋਆਪਰੇਟ ਕਰਦਾ ਉਹਨਾਂ ਤੇ ਸਾਰੇ ਚੱਕਣ ਉਹ।
ਆਪਾਂ ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ ਤੋਂ?
ਮੰਗ ਤੋਂ ਮੰਗ ਅਸੀਂ ਇਹ ਕਰਦੇ, ਪ੍ਰਸ਼ਾਸਨ ਨਾਲ ਆ ਅਸੀਂ, ਜਿੰਨੀ ਇਨਕਰੋਚਮੈਂਟ ਨਜਾਇਜ਼ ਆ ਉਹ ਸਾਰੇ ਚੱਕਣ।
ਠੀਕ ਹੈ।
ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅ, ਸ਼ਹਿਰ ਦੇ ਵਿੱਚ ਜਿਹੜੀ ਨਜਾਇਜ਼ ਇਨਕਰੋਚਮੈਂਟ ਹੋ ਰਹੀ ਆ, ਉਹਨੂੰ ਰਿਮੂਵ ਕਰਨ ਵਾਸਤੇ ਨਗਰ ਨਿਗਮ ਦੀ ਟੀਮ ਅੱਜ ਆਈ ਹੈ ਜੀ।
ਸਰ, ਜਿਹੜਾ ਅੱਜ ਖੋਖੇ ਵਗੈਰਾ ਢਾਏ ਆ, ਜਾਂ ਮਤਲਬ ਕਿ ਇਹਨਾਂ ਕੋਲ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਰੱਖਣ ਦੀ?
ਦੇਖੋ ਜੀ, ਇਹ ਨਵੀਂ ਉਸਾਰੀ ਜਿਹੜਾ ਹੈਗਾ ਵਾ, ਨਵੇਂ ਖੋਖੇ ਜਿਹੜੇ ਹੈਗਾ ਵਾ ਲਾ ਰਹੇ ਹੈਗੇ ਆ। ਲੋਕਾਂ ਨੂੰ ਬੜੀ ਦਿੱਕਤ ਹੁੰਦੀ ਆ, ਪਰੇਸ਼ਾਨੀ ਹੁੰਦੀ ਆ, ਟ੍ਰੈਫਿਕ ਜਾਮ ਹੁੰਦਾ ਹੈਗਾ ਵਾ, ਜਿਹਦੀਆਂ ਸ਼ਿਕਾਇਤਾਂ ਸਾਨੂੰ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਮਿਲ ਰਹੀਆਂ ਹੈਗੀਆਂ ਵਾ।
ਜਿਹੜੀ ਨਜਾਇਜ਼ ਇਨਕਰੋਚਮੈਂਟ ਹੈਗੀ ਆ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਜਿਨ੍ਹਾਂ ਦਾ ਮਤਲਬ ਕਿ ਖੋਖਾ ਸੀ, ਉਹਨਾਂ ਦਾ ਕਹਿਣਾ ਵਾ ਕਿ ਮਤਲਬ ਕਿ ਜਿਹੜੀਆਂ ਹੋਰ ਵੀ ਮਤਲਬ ਕਿ ਸ਼ਹਿਰ ਦੇ ਵਿੱਚ ਮਤਲਬ ਕਿ ਆਹ ਲੱਗੇ ਹੋਏ ਆ ਖੋਖੇ ਵਗੈਰਾ, ਇਹ ਅਨਲੀਗਲ ਆ, ਉਹਦੇ ਬਾਰੇ ਤੁਸੀਂ?
ਉਹ ਜਿਵੇਂ ਸਾਨੂੰ ਅੱਗੇ ਕੋਈ ਸ਼ਿਕਾਇਤ ਮਿਲੂਗੀ, ਜਿਵੇਂ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਸ ਮੁਤਾਬਕ ਜਿਹੜੀ ਹੈ ਕਾਰਵਾਈ ਕਰੀ ਜਾਊਗੀ।
ਸਰ, ਇੱਕ ਇੱਕ ਹਫ਼ਤਾ ਪਹਿਲਾਂ ਤੁਸੀਂ ਜਿਹੜੀ ਕਾਰਵਾਈ ਕੀਤੀ ਸੀ ਨਾਈਆਂ ਚੌਕ, ਗਊਸ਼ਾਲਾ ਰੋਡ, ਉਹ ਉੱਥੇ ਕਬਜ਼ੇ ਉੱਦਾਂ ਦੇ ਉੱਦਾਂ ਹੀ ਫਿਰ ਹੋ ਗਏ ਆ, ਉਹਦਾ ਕੀ?
ਹਾਂਜੀ, ਉਹ ਜੀ ਅਸੀਂ ਉਹ ਅਸੀਂ ਅਗਲੇ ਹਫਤੇ ਜਿਹੜਾ ਹੈਗਾ ਵਾ ਅਸੀਂ ਇੱਕ ਦੋ ਦਿਨਾਂ ਤੱਕ ਫਿਰ ਵਿਜ਼ਿਟ ਕਰਾਂਗੇ ਜੀ। ਜਿਹੜੀ ਵੀ ਕੋਈ ਨਜਾਇਜ਼ ਇਨਕਰੋਚਮੈਂਟ ਹੋਈ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਸਰ, ਜਿੱਦਾਂ ਹੁਣ ਤੁਸੀਂ ਬੀਐਡ ਵਗੈਰਾ ਕਰਦੇ ਆ, ਬੀਐਡ ਕਰਨ ਤੋਂ ਬਾਅਦ ਫਿਰ ਤੁਹਾਡੇ ਮਤਲਬ ਕਿ ਤਹਿ ਬਜ਼ਾਰੀ ਜਿੱਦਾਂ ਕੋਈ ਵੀ ਆ ਤੁਹਾਡੇ ਅਫਸਰ ਆਉਂਦੇ ਆ, ਮੌਕਾ ਦੇਖਦੇ ਆ, ਮੌਕਾ ਦੇਖਣ ਤੋਂ ਬਾਅਦ ਸਾਰੀਆਂ ਮਤਲਬ ਕਿ ਉੱਦਾਂ ਦੀਆਂ ਉੱਦਾਂ ਹੀ ਫਿਰ ਗੱਡੀਆਂ ਮਤਲਬ ਕਿ ਲੱਗ ਜਾਂਦੀਆਂ ਜੋ ਵੀ ਆ ਮਤਲਬ ਕਿ ਬਾਜ਼ਾਰਾਂ ਦੇ ਵਿੱਚ।
ਹਾਂਜੀ, ਦੇਖੋ ਜੀ, ਗੱਡੀਆਂ ਦੀ ਜ਼ਿੰਮੇਵਾਰੀ ਹੈ ਉਹ ਕਾਰਪੋਰੇਸ਼ਨ ਦੀ ਨਹੀਂ ਕਿ ਉਹ ਟ੍ਰੈਫਿਕ ਪੁਲਿਸ ਦੀ ਹੈਗੀ ਆ ਜੀ। ਇਸ ਰਿਗਾਰਡਿੰਗ ਜਿਹੜਾ ਹੈਗਾ ਵਾ ਅਸੀਂ ਮੈਂ
ਜਿੱਦਾਂ ਹੁਣ ਜਿੱਦਾਂ ਆਪਾਂ ਸਿਲਮਾ ਰੋਡ 'ਤੇ ਜਾਂਦੇ ਹਾਂ, ਸਿਲਮਾ ਰੋਡ 'ਤੇ ਦੇਖੋ ਕਿੱਦਾਂ ਮਤਲਬ ਕਿ ਮਤਲਬ ਕਿ ਹਾਹਾਕਾਰ ਮੱਚ ਜਾਂਦੀ ਜਦੋਂ ਤੁਹਾਡੀ ਮਤਲਬ ਕਿ ਟੀਮ ਆਉਂਦੀ ਆ। ਉਸ ਤੋਂ ਬਾਅਦ ਤਾਂ ਕੁਛ ਟਾਈਮ ਲਈ ਉਹ ਮਤਲਬ ਕਿ ਸਮਾਨ ਆਪਣਾ ਚੱਕ ਲੈਂਦੇ ਆ, ਉਸ ਤੋਂ ਬਾਅਦ ਮਤਲਬ ਕਿ ਫਿਰ ਉੱਥੇ ਦਾ ਉੱਥੇ ਹੀ ਅੱਧੇ ਪੌਣੇ ਘੰਟੇ ਬਾਅਦ ਫਿਰ ਉੱਥੇ ਦਾ ਉੱਥੇ ਹੀ ਲੱਗ ਜਾਂਦਾ। ਕੀ ਕਹਿਣਾ ਚਾਹੁੰਦੇ ਆ ਇਸ ਬਾਰੇ?
ਦੇਖੋ ਜੀ, ਅਸੀਂ ਸ਼ਹਿਰ ਦੇ ਵਿੱਚ ਕੰਟੀਨਿਊ ਜਿਹੜਾ ਹੈਗਾ ਵਿਜ਼ਿਟ ਕਰਾਂਗੇ। ਜਿਹੜੀ ਵੀ ਨਜਾਇਜ਼ ਇਨਕਰੋਚਮੈਂਟਾਂ ਹੋ ਰਹੀਆਂ, ਜਿਹਦੇ ਕਰਕੇ ਆਮ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਆ, ਦਿੱਕਤ ਹੁੰਦੀ ਆ, ਨਜਾਇਜ਼ ਇਨਕਰੋਚਮੈਂਟ ਅਸੀਂ ਜਿਹੜਾ ਹੈਗਾ ਵਾ ਨਹੀਂ ਹੋਣ ਦੇਵਾਂਗੇ ਸ਼ਹਿਰ 'ਚ।
ਇਹ ਤੁਹਾਡੀ ਰੂਟੀਨ ਵਾਈਜ਼ ਰਹੂਗੀ ਜੀ?
ਭਾਜੀ, ਇਸੇ ਇਸੇ
ਹਾਂਜੀ।
ਬਿਲਕੁਲ ਜੀ, ਰੂਟੀਨ ਵਾਈਜ਼।
ਇਸੇ ਲਾਈਨ ਦੇ ਵਿੱਚ ਜਦੋਂ ਆਪਾਂ ਘੁੰਮਦੇ ਆ ਤੇ ਲੋਕਾਂ ਨੇ ਬਹੁਤ ਬਾਹਰ ਨੂੰ ਦੁਕਾਨਾਂ ਕੱਢੀਆਂ ਹੋਈਆਂ, ਉਹ ਤੇ ਵੀ ਕਾਰਵਾਈ ਹੋਵੇਗੀ?
ਬਿਲਕੁਲ ਜੀ, ਉਹ ਜਿਸ ਮੁਤਾਬਕ ਸਾਨੂੰ ਕਮਿਸ਼ਨਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕਰੀ ਜਾਊਗੀ ਜੀ।
ਇਹ ਤੋਂ ਨਾਲ ਹੀ ਅੱਗੇ ਚ- ਅ, ਚਾਚੋ ਕੀ ਨਹਿਰ ਤੇ ਵੀ ਕਾਫੀ ਕਬਜ਼ੇ ਹੋ ਚੁੱਕੇ ਆ, ਉਹਨਾਂ ਦਾ ਵੀ ਹੱਲ ਹੋਵੇਗਾ?
ਬਿਲਕੁਲ ਜੀ, ਜਿਵੇਂ ਸਾਨੂੰ ਦਿਸ਼ਾ ਨਿਰਦੇਸ਼ ਮਿਲਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਆ ਕਰੀ ਜਾਊਗੀ ਜੀ।